ਦੋਸਤੋ, ਤੁਸੀਂ ਜੁੜੇ ਹੋ ਸਾਡੇ kalam boldi channel ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। ਕਹਿੰਦੇ ਵੀ ਕੀ ਭੂਤਾਂ ਪਰੇਤਾਂ ਦੀ ਹੋਂਦ ਹੈਗੀ ਹੈ? ਕੀ ਇਹ ਭੂਤਾਂ ਪ੍ਰੇਤਾਂ ਹੁੰਦੇ ਨੇ? ਇਹ ਬਹੁਤ ਹੀ ਪੁਰਾਣਾ ਤੇ ਚਰਚਿਤ ਵਿਸ਼ਾ ਹੈ। ਕੀ ਭੂਤਾਂ ਪ੍ਰੇਤਾਂ ਦੀ ਸੱਚਮੁੱਚ ਹੋਂਦ ਹੁੰਦੀ ਹੈ ਜਾਂ ਨਹੀਂ? ਇਸ ਤੇ ਲੋਕਾਂ ਦੇ ਵੱਖਰੋ ਵੱਖਰੇ ਵਿਚਾਰ ਹਨ। ਧਾਰਮਿਕ ਪੱਖ ਤੋਂ ਅਸੀਂ ਇਸ ਨੂੰ ਦੇਖੀਏ, ਧਾਰਮਿਕ ਗ੍ਰੰਥਾਂ ਵਿੱਚ ਆਤਮਾ ਦੀ ਗੱਲ ਕੀਤੀ ਹੈ, ਆਤਮਾ ਦੀ ਗੱਲ ਕੀਤੀ ਜਾਂਦੀ ਹੈ। ਮੰਨਿਆ ਜਾਂਦਾ ਕਿ ਜਦੋਂ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਆਤਮਾ ਜਿਹੜੀ ਹੈਗੀ ਹੈ ਸਰੀਰ ਛੱਡ ਦਿੰਦੀ ਹੈ। ਜੇ ਆਤਮਾ ਨੂੰ ਸ਼ਾਂਤੀ ਨਹੀਂ ਮਿਲਦੀ, ਕੋਈ ਅਧੂਰਾ ਕੰਮ ਰਹਿ ਜਾਂਦਾ ਹੈ ਜਾਂ ਫਿਰ ਮੌਤ ਅਚਾਨਕ ਦੁਖਦਾਈ ਹੋਵੇ, ਤਾਂ ਉਹ ਭਟਕਦੀ ਆਤਮਾ ਕਹੀ ਜਾਂਦੀ ਹੈ, ਜਿਸ ਨੂੰ ਲੋਕ ਭੂਤ ਪ੍ਰੇਤ ਆਖਦੇ ਹਨ। ਕਈ ਧਾਰਮਿਕ ਕਹਾਣੀਆਂ, ਪੁਰਾਣ ਗ੍ਰੰਥ ਇਸ ਦੀ ਪੁਸ਼ਟੀ ਵੀ ਕਰਦੇ ਹਨ ਕਿ ਮਰਨ ਤੋਂ ਬਾਅਦ ਜਿਹੜੀ ਬੰਦੇ ਦੀ ਆਤਮਾ 13 ਦਿਨ ਉਸ ਘਰ ਦੇ ਵਿੱਚ ਰਹਿੰਦੀ ਹੈ ਜਿੱਥੇ ਉਹਦੀ ਮੌਤ ਹੋਈ ਹੁੰਦੀ ਹੈ। ਪਰ ਦੂਸਰਾ ਪਹਿਲੂ ਇਹਦੇ ਤੇ ਇਹ ਵੀ ਹੈਗਾ, ਵਿਗਿਆਨਕ ਪੱਖ ਤੋਂ ਅਸੀਂ ਇਹਨੂੰ ਦੇਖੀਏ, ਵਿਗਿਆਨ ਇਸ ਗੱਲ ਨੂੰ ਕਦੇ ਵੀ ਨਹੀਂ ਮੰਨਦਾ। ਵਿਗਿਆਨ ਇਸ ਗੱਲ ਨੂੰ ਕਦੇ ਵੀ ਸਵੀਕਾਰ ਨਹੀਂ ਕਰਦਾ। ਉਹ ਕਹਿੰਦਾ ਕਿ ਭੂਤ ਪ੍ਰੇਤਾਂ ਦੀ ਹੋਂਦ ਦਾ ਕੋਈ ਠੋਸ ਸਬੂਤ ਨਹੀਂ ਹੈ। ਵਿਗਿਆਨ ਕਹਿੰਦਾ ਇਸ ਗੱਲ ਨੂੰ ਉਹ ਕਦੇ ਨਹੀਂ ਮੰਨਦਾ। ਉਹ ਕਹਿੰਦਾ ਕਿ ਭੂਤ ਪ੍ਰੇਤਾਂ ਦੀ ਹੋਂਦ ਦਾ ਕੋਈ ਠੋਸ ਸਬੂਤ ਨਹੀਂ ਹੈ। ਜੋ ਕੁਝ ਵੀ ਅਸੀਂ ਭੂਤ ਸਮਝਦੇ ਹਾਂ, ਉਹ ਅਕਸਰ ਮਨ ਦਾ ਡਰ, ਤਣਾਅ, ਹਨੇਰੇ ਦਾ ਭਰਮ ਜਾਂ ਕੁਦਰਤੀ ਘਟਨਾ ਦਾ ਨਤੀਜਾ ਹੁੰਦਾ ਹੈ। ਲੋਕਾਂ ਦਾ ਜਿਹੜਾ ਅਨੁਭਵ ਹੈ, ਲੋਕ ਕੀ ਕਹਿੰਦੇ ਹੈਗੇ ਇਹਦੇ ਤੇ? ਪਿੰਡਾਂ ਵਿੱਚ ਪੁਰਾਣੀਆਂ ਇਮਾਰਤਾਂ ਵਿੱਚ ਜਾਂ ਸੁੰਨੇ ਸਥਾਨਾਂ ਤੇ ਲੋਕ ਕਈ ਵਾਰ ਅਜੀਬ ਅਨੁਭਵ ਕਰਦੇ ਹਨ। ਅਜੀਬ ਆਵਾਜ਼ਾਂ, ਸਾਏ ਜਾਂ ਡਰਾਉਣੇ ਸੁਪਨੇ। ਕੁਝ ਲੋਕ ਇਹਨਾਂ ਨੂੰ ਭੂਤਾਂ ਪ੍ਰੇਤਾਂ ਨਾਲ ਜੋੜ ਲੈਂਦੇ ਹਨ। ਇਹਦੇ ਤੇ ਵਿਚਾਰ ਕੀ ਹੈਗਾ ਗਾ? ਅਸਲ ਵਿੱਚ ਭੂਤ ਪ੍ਰੇਤਾਂ ਦੀ ਹੋਂਦ ਸਾਬਤ ਨਹੀਂ ਹੋਈ ਹੈ, ਪਰ ਮਨੁੱਖ ਦਾ ਮਨ ਬਹੁਤ ਤਾਕਤਵਰ ਹੈ। ਜੇ ਮਨ ਡਰ ਵਿੱਚ ਫਸ ਜਾਵੇ ਤਾਂ ਉਹ ਹਰ ਜਗ੍ਹਾ ਸਾਇਆ ਮਹਿਸੂਸ ਕਰ ਸਕਦਾ ਹੈ। ਪਰ ਜੇ ਵਿਸ਼ਵਾਸ ਰੱਬ ਵਿੱਚ ਰੱਖੀਏ, ਮਨ ਨੂੰ ਮਜ਼ਬੂਤ ਬਣਾਈਏ, ਤਾਂ ਕਿਸੇ ਵੀ ਤਾਕਤ ਦਾ ਡਰ ਨਹੀਂ ਰਹਿੰਦਾ। ਨਤੀਜਾ ਕੀ ਨਿਕਲਦਾ ਹੈਗਾ ਇਹਦਾ? ਅਖੀਰ ਤੇ ਇਹਦਾ ਨਤੀਜਾ ਇਹ ਨਿਕਲਦਾ, ਭੂਤਾਂ ਪ੍ਰੇਤਾਂ ਦੀ ਜਿਹੜੀ ਸੱਚਾਈ ਆ, ਅਜੇ ਵੀ ਸਾਬਤ ਨਹੀਂ ਹੋਈ ਹੈਗੀ। ਧਾਰਮਿਕ ਪੱਖੋਂ ਇਹ ਆਤਮਾਵਾਂ ਮੰਨੀਆਂ ਜਾਂਦੀਆਂ ਹਨ, ਪਰ ਵਿਗਿਆਨ ਇਹਨਾਂ ਨੂੰ ਭਰਮ ਮੰਨਦਾ ਹੈ। ਅਸਲ ਵਿੱਚ ਇਹ ਇਨਸਾਨ ਦੇ ਵਿਸ਼ਵਾਸ ਤੇ ਮਨੋਸਥਿਤੀ ਤੇ ਨਿਰਭਰ ਕਰਦਾ ਹੈ।
ਸੋ ਜਿੱਥੇ ਧਾਰਮਿਕ ਗ੍ਰੰਥਾਂ ਦੇ ਵਿੱਚ ਭੂਤਾਂ ਪਰੇਤਾਂ ਦੀ ਗੱਲ ਨੂੰ ਹਾਂ ਵਿੱਚ ਕਿਹਾ ਗਿਆ, ਉੱਥੇ ਵਿਗਿਆਨ ਇਸ ਨੂੰ ਕਦੇ ਵੀ ਮੰਨਣ ਦੀ ਆਗਿਆ ਨਹੀਂ ਦਿੰਦਾ। ਸੋ ਸਾਡੀ ਅੱਜ ਦੀ ਵੀਡੀਓ ਇੱਥੇ ਹੀ ਸਾਡੀ ਖਤਮ ਹੁੰਦੀ ਹੈ। ਕੱਲ੍ਹ ਨੂੰ ਤੁਹਾਨੂੰ ਇਸ ਗੱਲਬਾਤ ਤੇ ਅਸੀਂ ਵਿਸਥਾਰ ਦੇ ਨਾਲ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਤੇ ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਫਿਰ ਮਿਲਾਂਗੇ ਸਾਡੇ kalam boldi ਚੈਨਲ ਤੇ। ਆਪਾਂ ਇਸੇ ਤੇ ਇੱਕ ਹੋਰ ਵਧੀਆ ਕਹਾਣੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਰੱਬ ਰਾਖਾ ਜੀ, ਧੰਨਵਾਦ।